ਕਹਾਣੀ ਆਈਲੈਟਸ ਵਾਲੀ ਮਾਨ ਭਾਗ ਪੰਜਵਾਂ ਤੇ ਅਖੀਰਲਾ। ਲੇਖਕ ਸਤਨਾਮ ਸਿੰਘ ਜੀ। ਜਦੋਂ ਮੈਨੂੰ ਇਹ ਪਤਾ ਲੱਗਾ ਵੀ ਮਾਨ ਹੁਣ ਬਿਲਕੁਲ ਗੱਲ ਨਹੀਂ ਕਰਦੀ, ਛੇ ਮਹੀਨੇ ਹੋ ਗਏ, ਹਾਲੇ ਤੱਕ ਉਹਦਾ ਕੋਈ ਮੈਸੇਜ ਨਹੀਂ ਆਇਆ। ਮੈਂ ਫੇਰ ਸਦਾ ਲਈ ਆਪਣੇ ਆਪ ਨੂੰ ਚੁੱਪ ਰਹਿਣਾ ਹੀ ਸਹੀ ਸਮਝਿਆ। ਸੁਣਿਆ ਜਿੱਥੇ ਸ਼ੋਰ ਕੰਮ ਨਹੀਂ ਕਰਦਾ, ਉੱਥੇ ਚੁੱਪ ਹੀ ਚੀਕਾਂ ਕਢਾ ਦਿੰਦੀਆਂ ਨੇ। ਅਸਲ 'ਚ ਰਿਸ਼ਤਾ ਉਹੀ ਜ਼ਿਆਦਾ ਕਾਮਯਾਬ ਹੁੰਦਾ ਜਿੱਥੇ ਦੋਨਾਂ ਪਾਸੇ ਨਿਭਾਉਣ ਦੀ ਰੁਚੀ ਹੋਵੇ। ਮੈਂ ਇਹ ਵੀ ਨਹੀਂ ਕਹਿਣਾ ਵੀ ਸਾਡਾ ਰਿਸ਼ਤਾ ਟੁੱਟ ਗਿਆ ਜਾਂ ਕਾਮਯਾਬ ਨਹੀਂ। ਜਿੰਨਾ ਸਮਾਂ ਮੇਰੇ ਸਾਹ ਚੱਲਣੇ, ਉਹਦਾ ਜ਼ਿਕਰ ਕਦੇ ਨਾ ਕਦੇ, ਕਿਤੇ ਨਾ ਕਿਤੇ ਜ਼ਰੂਰ ਹੁੰਦਾ ਰਹਿਣਾ ਏ। ਜ਼ਰੂਰੀ ਨਹੀਂ ਹੁੰਦਾ ਰਿਸ਼ਤੇ ਨਾਲ ਰਹਿ ਕੇ ਨਿਭਦੇ ਨੇ, ਦੂਰ ਵੀ ਰਹਿ ਕੇ ਨਿਭ ਜਾਂਦੇ ਨੇ। ਆਪਾਂ ਇਨਸਾਨ ਦੀ ਕਦਰ ਕਰ ਸਕਦੇ ਹਾਂ, ਰਿਸ਼ਤੇ ਨਿਭਾ ਸਕਦੇ ਹਾਂ। ਕਿਸੇ ਵੀ ਰਿਸ਼ਤੇ ਦਾ ਸਾਥ ਰਹਿਣਾ ਜ਼ਰੂਰੀ ਨਹੀਂ, ਸਾਥ ਦੇਣਾ ਜ਼ਰੂਰੀ ਹੁੰਦਾ ਹੈ। ਸੋ ਅਸੀਂ ਇੱਕ ਦੂਜੇ ਦਾ ਜਿੰਨਾ ਹੋ ਸਕਿਆ ਸਾਥ ਵੀ ਦਿੱਤਾ। ਮੈਂ ਮਾਨ ਨੂੰ ਮਾੜਾ ਵੀ ਨਹੀਂ ਕਹਿ ਸਕਦਾ। ਮੇਰੇ ਯਾਦ ਹੈ ਜਦ ਉਸ ਦਾ ਭਰਾ ਗਲਤ ਬੋਲ ਗਿਆ ਸੀ, ਉਸ ਸਮੇਂ ਮਾਨ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣੀ ਜਗ੍ਹਾ ਸਹੀ ਹੋ, ਤੁਹਾਡੀ ਕੋਈ ਗਲਤੀ ਨਹੀਂ, ਮੇਰੀ ਜ਼ਿੰਦਗੀ ਖਰਾਬ ਹੈ, ਮੈਂ ਠੀਕ ਨਹੀਂ। ਯਾਰ ਹੋਰ ਬੜਾ ਕੁਝ ਬੋਲਿਆ ਸੀ ਮੇਰੇ ਬਾਰੇ। ਇਹ ਵੀ ਕਿਹਾ ਸੀ ਵੀ ਤੁਹਾਡੇ ਵਰਗਾ ਦੋਸਤ, ਤੁਹਾਡੀ ਵਰਗੀ ਸੋਚ ਹਰ ਇਨਸਾਨ 'ਚ ਨਹੀਂ ਹੁੰਦੀ। ਮੈਨੂੰ ਖੁਦ ਦੀ ਤਾਰੀਫ਼ ਸੁਣਨੀ ਬਿਲਕੁਲ ਪਸੰਦ ਨਹੀਂ ਸੀ ਲੱਗਦੀ, ਪਰ ਮੈਂ ਏਦਾਂ ਕਿਸੇ ਬਾਰੇ ਮਾੜਾ ਵੀ ਨਹੀਂ ਸੋਚ ਸਕਦਾ, ਬੇਸ਼ੱਕ ਅਗਲੀ ਮਾੜੀ ਕਿਉਂ ਨਾ ਹੋਵੇ। ਬਿਨਾਂ ਗੱਲੋਂ ਕਿਸੇ ਨੂੰ ਜਲੀਲ ਕਰਨਾ ਵਧੀਆ ਗੱਲ ਨਹੀਂ ਹੁੰਦੀ। ਇਹ ਸੋਚ ਕੇ ਅੱਗੇ ਵਧ ਗਏ ਕਿ ਮੇਰੇ ਤੋਂ ਉਹ ਬਣ ਨਹੀਂ ਹੋਇਆ ਜੋ ਮਾਨ ਦੀ ਸੋਚ ਸੀ। ਸਭ ਤੋਂ ਵੱਡੀ ਗਲਤੀ ਮੇਰੀ ਇਹ ਸੀ ਕਿ ਮੈਂ ਉਹਨਾਂ ਦੀ ਦੇਖਭਾਲ ਹੱਦ ਤੋਂ ਵੱਧ ਕਰਨ ਲੱਗ ਗਿਆ। ਜਦ ਵੀ ਉਹ ਮੈਸੇਜ ਕਰਦੀ, ਨਾਲ ਦੀ ਨਾਲ ਹੀ ਗੱਲ ਕਰਨ ਦੀ ਆਦਤ ਪਾ ਲਈ ਸੀ। ਮੈਂ ਉਹਨੂੰ ਇੱਕ ਰੱਬ ਮੰਨ ਕੇ ਦੋਸਤ ਬਣਾ ਲਿਆ ਸੀ। ਇਹ ਗੱਲ ਮਾਨ ਖੁਦ ਵੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਸਤਨਾਮ ਮੇਰੀ ਬਹੁਤ ਰਿਸਪੈਕਟ ਕਰਦਾ। ਜਿੱਦਾਂ ਉਹਨਾਂ ਨੇ ਕਹਿਣਾ, ਉੱਦਾਂ ਹੀ ਕਰਨਾ। ਕਦੇ ਗੱਲ ਕਰਨ ਲਈ ਉਹਨੂੰ ਫੋਰਸ ਨਾ ਕੀਤਾ। ਬੇਸ਼ੱਕ ਮਾਨ ਮੇਰੀ ਆਦਤ ਜਿਹੀ ਬਣ ਗਈ ਸੀ, ਪਰ ਉਹਨੇ ਇਹ ਕੰਮ ਵਧੀਆ ਕੀਤਾ, ਮੈਨੂੰ ਸਮਾਂ ਦੇਣਾ ਬੰਦ ਕਰ ਦਿੱਤਾ। ਮੈਂ ਨਹੀਂ ਸੋਚਦਾ ਮੇਰੇ ਨਾਲ ਧੋਖਾ ਹੋਇਆ ਜਾਂ ਉਹ ਬੇਕਦਰੀ ਕਰ ਗਈ ਜਾਂ ਉਹਨੇ ਟਾਈਮ ਪਾਸ ਕੀਤਾ। ਮੇਰੇ ਲਈ ਮਾਨ ਪ੍ਰਤੀ ਇੱਦਾਂ ਦੇ ਵਿਚਾਰ ਮਨ ਵਿੱਚ ਕਦੇ ਨਹੀਂ ਆ ਸਕਦੇ। ਮੇਰੀਆਂ ਅੱਖਾਂ ਸਾਹਮਣੇ ਉਹ ਬੇਸ਼ੱਕ ਮੇਰਾ ਲੱਖ ਬੁਰਾ ਕਿਉਂ ਨਾ ਕਰ ਜਾਂਦੀ, ਮੈਂ ਫੇਰ ਵੀ ਉਹਨਾਂ ਝੂਠੀ, ਬੇਵਫ਼ਾ, ਧੋਖੇਬਾਜ਼, ਮਤਲਬੀ, ਟਾਈਮ ਪਾਸ, ਬੇਕਦਰ, ਬੱਸ ਇੱਦਾਂ ਦੇ ਸ਼ਬਦ ਮੈਂ ਆਪਣੀ ਜ਼ਬਾਨ 'ਚੋਂ ਮਾਨ ਲਈ ਕੱਢਣਾ ਤਾਂ ਦੂਰ ਦਿਮਾਗ 'ਚ ਵੀ ਨਹੀਂ ਸੋਚ ਸਕਦਾ। ਬੱਸ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ। ਮਾਨ ਜਿਵੇਂ ਵੀ ਮੇਰੇ ਲਈ ਹੈ, ਉਹ ਮੇਰੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਈ ਹੈ।
ਵੱਖ ਹੋਈ ਉਹਦੀ ਮਜਬੂਰੀ ਹੋ ਸਕਦੀ ਹੈ। ਮੇਰੀ ਇੰਨੀ ਵਧੀਆ ਲੰਘੀ ਕਿ ਕਦੇ-ਕਦੇ ਮੈਨੂੰ ਦੁੱਖ 'ਚ ਰਹਿ ਵੀ ਦੁੱਖ ਮਹਿਸੂਸ ਨਹੀਂ ਹੁੰਦਾ। ਮੇਰੀ ਮਾਣ ਲਈ ਹਮੇਸ਼ਾ ਦੁਆ ਹੁੰਦੀ। ਹੁਣ ਵੀ ਕਦੇ ਕਦੇ ਕਹਿਨਾਂ, ਹੇ ਵਾਹਿਗੁਰੂ ਜੀ, ਤੁਹਾਡੇ ਅੱਗੇ ਇੱਕੋ ਹੀ ਅਰਦਾਸ ਹੈ, ਦਿਲੋਂ ਦੁਆ ਕਰਦੇ ਆਂ ਕਿ ਮੇਰੇ ਬਾਰੇ, ਮੇਰੇ ਸੁਪਨਿਆਂ ਬਾਰੇ, ਮੇਰੀ ਜ਼ਿੰਦਗੀ ਬਾਰੇ ਵੇਖਣ ਤੋਂ ਪਹਿਲਾਂ ਮੇਰੇ ਦੋਸਤ ਮਨਪ੍ਰੀਤ ਕੌਰ ਮਾਨ ਦੇ ਸੁਪਨਿਆਂ ਤੇ ਜ਼ਿੰਦਗੀ ਬਾਰੇ ਜ਼ਰੂਰ ਝਾਤ ਮਾਰ ਲਿਓ। ਉਹਨੂੰ ਖੁਸ਼ ਕਰ ਦਿਓ। ਉਹਦੇ ਲਈ ਜ਼ਿੰਦਗੀ 'ਚ ਵਧੀਆ ਹਮਸਫ਼ਰ ਮਿਲੇ, ਜੋ ਉਹਦੇ ਸਾਰੇ ਚਾਅ, ਰੀਝਾਂ, ਸੁਪਨੇ, ਮੰਗਾਂ ਪੂਰੀਆਂ ਕਰ ਦਿਓ। ਮੇਰੇ ਸੁਪਨੇ ਬੇਸ਼ੱਕ ਪੂਰੇ ਨਾ ਹੋਣ, ਪਰ ਹੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੇਰੇ ਦੋਸਤ ਮਾਨ ਦੇ ਸੁਪਨੇ ਪੂਰੇ ਕਰ ਦਿਓ। ਮੇਰੇ ਹਿੱਸੇ ਦੀਆਂ ਖੁਸ਼ੀਆਂ ਉਹਦੀ ਝੋਲੀ ਪਾ ਦਿਓ। ਦੁਨੀਆ ਦੀ ਹਰ ਖੁਸ਼ੀ ਮਾਨ ਦੇ ਚਰਨੀਂ ਰੱਖ ਦਿਓ। ਉਹਦੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਿਓ। ਗੱਲ ਔਰਤ ਦੀ ਕਰੀ ਜਾਵੇ, ਸਹਿਣਸ਼ੀਲਤਾ ਔਰਤ ਦੀ ਮਰਦ ਨਾਲੋਂ ਕਿਤੇ ਵੱਧ ਹੁੰਦੀ ਹੈ। ਇੱਕ ਮਹਾਨ ਮਰਦ ਨੂੰ ਵੀ ਜਨਮ ਦੇਣ ਵਾਲੀ ਔਰਤ ਹੀ ਹੁੰਦੀ ਹੈ। ਔਰਤਾਂ ਬਹੁਤ ਖੂਬਸੂਰਤ ਹੁੰਦੀਆਂ ਨੇ, ਤਕਲੀਫ਼ ਵਿੱਚ ਵੀ ਮੁਸਕਰਾ ਸਕਦੀਆਂ ਨੇ, ਹੋਰ ਖੂਬਸੂਰਤ ਹੋ ਜਾਂਦੀਆਂ ਨੇ ਮਾਵਾਂ ਜਿੰਨੀਆਂ। ਖੂਬਸੂਰਤ ਔਰਤਾਂ ਹੋਰ ਕੁਝ ਵੀ ਹੁੰਦੀਆਂ ਨੇ, ਜ਼ਰੂਰੀ ਨਹੀਂ ਹੁੰਦਾ ਉਹ ਸੋਹਣੀਆਂ ਹੋਣ। ਬਾਕੀ ਆਪਣੀ ਆਪਣੀ ਸੋਚ ਹੁੰਦੀ ਹੈ। ਮੇਰੀ ਖੁਦ ਦੀ ਨਜ਼ਰ 'ਚ ਔਰਤ ਨਾਲੋਂ ਮਹਾਨ ਕੋਈ ਨਹੀਂ ਹੋ ਸਕਦਾ। ਇੱਕ ਦੁਖੀ ਰਹਿੰਦੀ ਔਰਤ ਜਦੋਂ ਭੇਤ ਖੋਲ੍ਹ ਦੇਵੇ ਤਾਂ ਵੱਡੇ ਵੱਡੇ ਇੱਜ਼ਤਦਾਰਾਂ ਵੀ ਭੱਜੜ ਪੈ ਜਾਂਦੀ ਹੈ। ਔਰਤ ਕੀ ਨਹੀਂ ਕਰ ਸਕਦੀ, ਮਰਦ ਨਾਲੋਂ ਕਿਤੇ ਉੱਪਰ ਆ ਸਕਦੀ ਹੈ। ਦੋ ਦੋ ਤਿੰਨ ਤਿੰਨ ਵਾਰ ਘਰ ਵਸਾ ਸਕਦੀ ਹੈ। ਜੇਕਰ ਔਰਤ ਸਹੀ ਹੋਵੇ, ਆਪਣੇ ਘਰ ਵੀ ਸੁਪਨਿਆਂ ਦਾ ਗਲਾ ਘੋਟ ਸਹੁਰੇ ਘਰ ਤੋਂ ਸੁਪਨੇ ਪੂਰੇ ਕਰਨ ਦੀ ਆਸ ਰੱਖਦੀ ਹੈ। ਉੱਥੇ ਜਾ ਕੇ ਵੀ ਸਾਰੀਆਂ ਰੀਝਾਂ ਮਾਰ ਦਿੰਦੀ ਹੈ। ਜੇ ਔਰਤ ਜ਼ੁਲਮ ਸਹਿੰਦੀ ਰਹੇ ਤਾਂ ਸਹੀ ਹੈ, ਪਰ ਜੇ ਗੁੱਸਾ ਫਟ ਜਾਵੇ, ਬੋਲ ਪਵੇ ਤਾਂ ਕੀ ਕਹਿਣਗੇ, ਇਹ ਮਾੜੀ ਐ, ਇਹਨੂੰ ਬੋਲਣਾ ਨਹੀਂ ਆਉਂਦਾ। ਬੇਗਾਨੇ ਘਰ ਜਾ ਕੇ ਘਰ ਵਸਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਔਰਤ ਦੇ ਅਸਲ ਵਿੱਚ ਦੁਨੀਆਂਦਾਰੀ ਦੇ ਹਿਸਾਬ ਨਾਲ ਤਾਂ ਪੇਕੇ ਹੁੰਦੇ ਨੇ, ਸਹੁਰੇ ਹੁੰਦੇ ਐ। ਔਰਤ ਨੂੰ ਗੁਲਾਮ ਬਣਾ ਰੱਖਿਆ ਜਾਂ ਰੱਖਣਾ ਬਹੁਤ ਵੱਡਾ ਜ਼ੁਲਮ ਹੈ। ਬੰਦਾ ਔਰਤ ਦੇ ਢਿੱਡ ਵਿੱਚੋਂ ਨਿਕਲ ਕੇ ਔਰਤ ਨੂੰ ਮਾੜਾ ਬੋਲ ਰਿਹਾ ਹੈ। ਪਰ ਇਹ ਵੀ ਜ਼ਰੂਰੀ ਨਹੀਂ ਹੁੰਦਾ ਹਰ ਔਰਤ ਸਹੀ ਹੋਵੇ ਤੇ ਹਰ ਮਰਦ ਗਲਤ ਹੋਵੇ। ਔਰਤ ਨੂੰ ਸਹੀ ਤਰੀਕੇ ਨਾਲ ਵੇਖੀਏ ਤਾਂ ਦੁਨੀਆ ਦਾ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੈ। ਸੋ ਮੇਰੀ ਬੇਨਤੀ ਹੈ, ਸੋਚ ਬਦਲੋ, ਸਮਾਜ ਬਦਲੋ। ਔਰਤਾਂ ਨੂੰ ਨੀਵਾਂ ਮਾੜਾ ਸਮਝਣਾ ਛੱਡੋ, ਕਦਰ ਕਰੋ। ਧੀ ਭੈਣ ਸਭ ਦੇ ਹੁੰਦੀ ਹੈ, ਪਰ ਬੇਗਾਨੀ ਧੀ ਆਪਣੀ ਹੁੰਦੀ ਹੈ। ਇਹ ਸੋਚ ਕਿਸੇ ਕਿਸੇ ਦੇ ਇਨਸਾਨ 'ਚ ਹੁੰਦੀ ਹੈ।
ਇਹ ਔਰਤਾਂ ਸਿਰਫ ਰਜਾਈ ਨਿੱਘੀ ਕਰਨ ਲਈ ਨਹੀਂ ਹੁੰਦੀਆਂ। ਕਦਰ ਕਰੋ, ਸਤਿਕਾਰ ਕਰੋ। ਕਿਸੇ ਦੀ ਧੀ ਭੈਣ ਨੂੰ ਗਲਤ ਸੇਧ ਨਾ ਦੇਵੋ। ਔਰਤ ਖੁਦ ਝੁਲਸ ਜਾਂਦੀ ਹੈ ਕਿਸੇ ਮਰਦ ਨੂੰ ਅੱਗ ਬੁਝਾਉਣ ਲਈ, ਪਰ ਹਰ ਵਾਰ ਮਰਦ ਅਨੁਸਾਰ ਔਰਤ ਦਾ ਢਲ ਜਾਣਾ ਜ਼ਰੂਰੀ ਨਹੀਂ ਹੁੰਦਾ। ਕਦੇ-ਕਦੇ ਔਰਤ ਅਨੁਸਾਰ ਮਰਦ ਦਾ ਢਲ ਜਾਣਾ ਵੀ ਜ਼ਰੂਰੀ ਹੁੰਦਾ ਹੈ। ਪਰ ਇਹ ਵੀ ਇੱਕ ਸੱਚਾਈ ਹੈ, ਔਰਤ ਨੂੰ ਸਮਝਣਾ ਬੰਦੇ ਲਈ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ। ਉਹ ਮਰਦ ਬਣੋ ਜਿਸਨੂੰ ਔਰਤ ਚਾਹੁੰਦੀ ਹੈ, ਉਹ ਮਰਦ ਨਹੀਂ ਜਿਸਨੂੰ ਔਰਤ ਚਾਹੀਦੀ ਹੈ। ਰਿਸ਼ਤੇ 'ਚ ਪੈਸਾ ਜ਼ਰੂਰੀ ਨਹੀਂ ਹੁੰਦਾ, ਪਰ ਅੱਜ ਜ਼ਮਾਨਾ ਬਦਲ ਗਿਆ ਹੈ। ਜੇਕਰ ਬੰਦੇ ਕੋਲ ਪੈਸੇ ਹੈ, ਉਹ ਹਰ ਰਿਸ਼ਤਾ ਨਿਭਾ ਸਕਦਾ ਹੈ। ਬੇਸ਼ੱਕ ਸਾਰੇ ਰਿਸ਼ਤੇ ਇੱਕ ਨਹੀਂ ਹੁੰਦੇ, ਪਰ ਕਿਤੇ ਨਾ ਕਿਤੇ ਪੈਸਾ ਸਾਰਿਆਂ ਨੂੰ ਇੱਕੋ ਜਿਹਾ ਹੋਣ ਲਈ ਮਜਬੂਰ ਕਰ ਦਿੰਦਾ ਹੈ। ਮਾਨ ਬੇਸ਼ੱਕ ਮੇਰੇ ਤੋਂ ਪੌਣੇ ਦੋ ਸਾਲ ਉਮਰ 'ਚ ਛੋਟੀ ਸੀ, ਪਰ ਉਹ ਜ਼ਿੰਦਗੀ ਦੇ ਹਿਸਾਬ ਨਾਲ ਮੇਰੇ ਨਾਲੋਂ ਬਹੁਤ ਅੱਗੇ ਸੀ, ਕਿਉਂਕਿ ਉਹਦਾ ਪਿਛੋਕੜ ਬਹੁਤ ਚੰਗਾ ਸੀ। ਪਰ ਗੱਲ ਖੁਸ਼ੀਆਂ ਦੀ ਕਰੀ ਜਾਵੇ ਤਾਂ ਉਹ ਖੁਦ ਨੂੰ ਨਹੀਂ ਜਾਣ ਸਕਦੀ ਸੀ। ਗੱਲ ਮੇਰੇ ਖੁਦ ਦੇ ਪਿਛੋਕੜ ਦੀ ਕਰੀ ਜਾਵੇ, ਇੱਕ ਰੱਬ ਦਾ ਨਾਂ ਹੀ ਸੀ। ਅਸਲ 'ਚ ਬੰਦੇ ਦੀ ਜ਼ਿੰਦਗੀ 'ਚ ਅਕਲ ਹੋਣੀ ਜ਼ਰੂਰੀ ਹੈ। ਜੇਕਰ ਅਕਲ ਹੈ ਤਾਂ ਹੀ ਜ਼ਿੰਦਗੀ ਜੀ ਸਕਦੇ ਹਾਂ। ਸਭ ਤੋਂ ਵੱਡੀ ਗੱਲ ਸਿਹਤ ਹੁੰਦੀ ਹੈ, ਬਾਕੀ ਗੱਲਾਂ ਦੂਰ ਦੀਆਂ ਨੇ। ਖੁਦ ਨੂੰ ਸੰਭਾਲੋ, ਖੁਦ ਨੂੰ, ਆਪਣੇ ਆਪ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੋ। ਆਪਣੇ ਸੁਪਨਿਆਂ ਨੂੰ ਪੂਰਾ ਕਰੋ, ਮਿਹਨਤ ਕਰੋ, ਮਾਂ ਬਾਪ ਦੀ ਕਦਰ ਕਰੋ, ਭੈਣ ਭਾਈ, ਪਤੀ ਪਤਨੀ, ਬੱਚਿਆਂ ਦੀ, ਹਰ ਰਿਸ਼ਤੇ ਦੀ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਦੀ ਕਦਰ ਕਰੋ। ਹਮੇਸ਼ਾ ਹੱਸਦੇ ਰਹੋ, ਖੁਸ਼ੀਆਂ ਦਾ ਨਿੱਘ ਮਾਣੋ, ਜੁਗ ਜੁਗ ਜੀਓ। ਇਹ ਕਹਾਣੀ ਅੱਜ ਅਖੀਰਲਾ ਭਾਗ ਤੁਸੀਂ ਸੁਣਿਆ ਹੈ, ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।